ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ? ਤੇ ਆ ਕੇ ਲਵਾਜੋ ਤੇ ਆਏ ਵੇ ਤਾਂ ਅਸੀਂ ਸੱਤ ਵਜੇ ਦੇ ਆ, ਸਵੇਰ ਦੇ ਕੰਮ ਕਾਰ ਕਰਦੇ ਫਿਰਦੇ ਆ, ਲੱਗੇ ਵੇ ਆ ਸਫਾਈਆਂ ਸਫੂਈਆਂ ਕਰਨ। ਫੁੱਲ ਚੈੱਕ ਕਰੋ, ਫੁੱਲ ਨਿਕਲੇ ਆਏ ਆ ਵੀ ਰੰਗ ਬਰੰਗੇ ਜੇ, ਜਾਮਣੀ ਪੀਲੇ ਜੇ ਉੱਚੇ ਪੈਣ ਲੱਗ ਗਿਆ, ਪਤਾ ਨਹੀਂ ਰੰਗੇ ਆ ਜਾਂ ਪਤਾ ਨਹੀਂ ਆ ਭੁੰਡੀਆਂ ਜੀਆਂ ਨੇ ਆ। ਨਹੀਂ ਨਹੀਂ ਵੀ ਰੰਗੇ ਹੀ ਇਹ ਜਿਹਾ।
ਲਓ ਜੀ, ਲੱਗੇ ਮੈਂ ਗੱਡੀਆਂ ਧੋਣ, ਮੈਂ ਤੇ ਸੁਖਮਨ ਸਿੰਘ ਚੀਮਾ, ਸੁਖਮਨ ਚੀਮਾ। ਇਧਰ ਆਪਣੇ ਯਾਰ ਬੇਲੀ ਆਏ ਵੇ ਨੇ, ਇਹ ਵੀ ਗੱਡੀ ਧੋਣ ਲੱਗੇ ਵੇ ਨੇ। ਹੈਪੂ ਲੱਗਿਆ ਹੋਇਆ ਗੱਡੀ ਧੋਣ ਤੇ ਨਾਲ ਸੱਤਾ ਲੱਗਿਆ ਹੋਇਆ, ਨਾਲ ਲੱਗਦੀ ਲਾਈਵ ਚੱਲ ਰਿਹਾ ਇਹਦਾ। ਅੱਜ ਚੈਨਲ ਪਾਉਣਾ ਮੈਂ, ਇਹਨੂੰ ਫੋਲੋ ਜ਼ਰੂਰ ਕਰਿਓ। ਇਹਦੀ ਆਈਡੀ ਮੈਂਸ਼ਨ ਕਰਦਾ ਨਹੀਂ ਅੱਜ ਆਪਾਂ ਨੇ। ਇਹਦੇ ਵੀ ਫੋਲੋਅਰ ਵਧਾ ਦਿਓ ਮੁੰਡੇ ਦੇ ਆਪਣੇ, ਤੁਸੀਂ ਕਰਤੇ ਤੀਹ ਹਜ਼ਾਰ, ਧੰਨਵਾਦ ਤੁਹਾਡਾ ਬਹੁਤ ਬਹੁਤ। ਇਹਦਾ ਵੀ ਕਰ ਦਿਓ ਪੰਜਾਹ ਹਜ਼ਾਰ, ਚੱਕ ਦਿਓ ਕੰਮ ਅੱਜ। ਜਿਹੜੇ ਸਾਲੇ ਜਾਣ ਪਛਾਣ ਵਾਲੇ ਆ, ਉਹ ਤਾਂ ਫੋਲੋ ਵੀ ਨਹੀਂ ਕਰਦੇ ਹੈਗੇ ਸਾਧੂਆਂ। ਚੋਰੀ ਚੋਰੀ ਬਲੌਗ ਦੇਖਦੇ ਨੇ ਚੋਰੀ। ਕਰਦੀ ਗੱਡੀ ਬੰਗ ਵਰਗੀ, ਅੰਦਰੋਂ ਬਾਹਰੋਂ ਕਰਨੀ ਆਪਾਂ ਨੇ। ਲਓ ਜੀ, ਗੱਡੀ ਚੈੱਕ ਕਰੋ, ਇਹ ਗੱਭਰੂ ਨੇ ਇਹਦਾ ਡੇਢ ਕੁ ਘੰਟਾ ਲਾਤਾ ਮੈਨੂੰ ਲੱਗਦੀ ਹੈ ਵੀ ਸਾਫ਼ ਕਰਨ ਧੋਣ ਨੂੰ, ਤੇ ਐਨ ਚਮਕ ਗਈ ਪੂਰੀ ਐਨ। ਹਾਂ ਹਾਂ ਜਿਹੜੀ ਆਹ ਗੱਡੀ ਹੈ ਨਾ, ਇਹਦੇ ਤੇ ਬਿੱਠਾਂ ਇੰਨੀਆਂ ਹੁੰਦੀਆਂ, ਇੰਨੀਆਂ ਬਿੱਠਾਂ, ਇਹ ਤੇ ਹਮੇਸ਼ਾ ਦੋ ਯਾਰੋ ਵੱਧ ਲਈ ਆ, ਫਿਰ ਇਹ ਚੀਕਾਂ ਮਾਰਦੀ ਆ। ਅੱਜ ਕਹਿੰਦੀ ਕਿੰਨੇ ਪੈਸੇ ਆ? ਮੈਂ ਕਿਹਾ ਦਸ ਲੱਗਣੇ ਆ। ਕਹਿੰਦੀ ਰੇਟ ਤਾਂ ਅੱਠ ਲਿਖਿਆ ਹੋਇਆ। ਮੈਂ ਕਿਹਾ ਫਿਰ ਬਿੱਠਾਂ ਲਾ ਕੇ ਲਿਆ। ਫਿਰ ਮੈਂ ਕਿਹਾ ਅੱਠ ਲੈ ਲਾਂਗੇ। ਤੇ ਆਉਣਾ ਵੀ ਹੈ ਤੇ ਲਿਆਉਣੀ ਵੀ ਬਿੱਠਾਂ ਨਾਲ ਲਵੇੜ ਕੇ ਆ ਜਾਵਾਂ ਐਨ। ਆ ਅਸੀਂ ਆਪਣੀ ਗੁਫਾ ਖੋਲੀ ਵੀ ਅੱਜ, ਬੰਕਰ ਬਣਾਇਆ ਵਾ, ਜੇ ਲੜਾਈ ਲੜੂਈ ਹੋ ਗਈ ਉਹਦੇ ਵਾਸਤੇ, ਤੇ ਬੰਕਰਾਂ ਦੀ ਲੋੜ ਆ। ਥੱਲੇ ਲਾਈਟ ਲੂਟ, ਪਾਣੀ ਧਾਣੀ ਦਾ ਸਾਰਾ ਪ੍ਰਬੰਧ ਹੈਗਾ ਥੱਲੇ, ਤੇ ਬਾਨੀਓ ਵੀ ਹੈਗਾ ਛੋਟਾ ਜਿਹਾ। ਇਹ ਬੰਕਰ ਰੱਖਿਆ ਵਾ ਆਪਾਂ ਨੇ ਬਣਾ ਕੇ, ਜੇ ਲੜਾਈ ਲੱਗ ਗਈ ਕੋਈ ਮਸਲਾ ਨਹੀਂ, ਬੰਕਰ ਹੈਗਾ ਆਪਣੇ ਕੋਲ। ਲਓ ਜੀ, ਚੈੱਕ ਕਰੋ, ਬਹੁਤ ਔਖਾ ਲੋਕਾਂ ਦਾ ਕੰਮ ਬਹੁਤਾ। ਤੇ ਜਿਹੜੇ ਹੋਰ ਲਵਾਜੂ ਵਾਲੇ ਆ ਨਾ, ਉਹ ਜਵਾਬ ਦੇ ਦਿੰਦੇ ਨੇ ਜੇ ਇੰਨੀ ਗੱਡੀ ਜ਼ਿਆਦਾ ਗੰਦੀ ਹੁੰਦੀ ਹੈ ਤੇ ਪੈਸੇ ਵੱਧ ਮੰਗਦੇ ਨੇ। ਆਪਾਂ ਚਲੋ ਕਹਿੰਦੇ ਵੀ ਕੋਈ ਚੱਕਰ ਨਹੀਂ ਹੈਗਾ, ਵੀ ਚਲੋ ਕਰ ਦਈਦੀ ਹਰੇਕ ਨੂੰ, ਮੋੜੀ ਦਾ ਨਹੀਂ ਹੈਗਾ, ਨਾਰਾਜ਼ ਨਹੀਂ ਕਰੀਦਾ ਕਿਸੇ ਨੂੰ। ਇਹਨਾਂ ਦੇ ਕਾਰਪੈਟ ਵਧੀਆ ਨੇ ਤਾਂ ਕਰਕੇ ਸਫਾਈ ਹੋ ਜਾਂਦੀ ਹੈ। ਜਿਹੜੀਆਂ ਚਟਰੋਜਨਾਂ ਹੋ ਗਈਆਂ, ਆ ਪੀਜੋਆਂ ਹੋ ਗਈਆਂ, ਹੋਰ ਜਿਹੜੇ ਆ ਬੇਕਾਰ ਜਿਹੇ ਬ੍ਰਾਂਡ ਨੇ, ਇਹਨਾਂ ਦੇ ਕਾਰਪੈਟ ਸਾਫ਼ ਨਹੀਂ ਹੁੰਦੇ। ਆ ਦੇਖੋ ਹੁਣ ਇੱਥੇ ਨਵਾਂ ਨਿਕਲਿਆ ਜਮਾਂ, ਆਹ ਦੇਖੋ ਇੱਥੇ ਚੈੱਕ ਕਰਿਓ, ਲੈ ਜਮਾਂ ਨਵਾਂ ਨਿਕਲਿਆ। ਲਾਈਟ ਤਾਂ ਸਾਡੀ ਲੱਗਦੀ ਹੈ, ਬਿਜਲੀ ਥੋੜ੍ਹੀ ਜ਼ਿਆਦਾ, ਤੇ ਹੁਣ ਇਹ ਤੇ ਦੋ ਚਾਰ ਯੂਰੋ ਆਪਾਂ ਵੱਧ ਲੈ ਲਾਂਗੇ। ਦੇਖੋ ਕੁਆਲਿਟੀ ਕਰੋ ਚੈੱਕ। ਇਹ ਫਿਲਟਰ ਰੋਜ਼ ਚੋਕ ਕਰ ਦਿੰਦੇ ਨੇ, ਇਹ ਤੂੜੀ ਵਾਲੀ ਮਸ਼ੀਨ ਵਾਂਗ ਸਾਫ਼ ਕਰਨਾ ਪੈਂਦਾ ਫਿਲਟਰ ਕੱਢ ਕੇ। ਅੱਜ ਫੇਰ ਕਰਾਂਗੇ। ਤੇ ਗੱਡੀ ਇੱਧਰ ਆਪਣੇ ਕੋਲ ਇੱਕ ਆਈ ਵੀ ਆ ਸੀਟਾਂ ਵਾਲੀ, ਉਹ ਲੱਗੇ ਹੋਏ ਆ ਕਰਨ ਮਿਨੀ ਕੂਪਰ। ਕਰਤੀ ਪੂਰੀ ਐਨ ਕਾਲੀ ਜੈਡ ਬਲੈਕ। ਲੱਗੇ ਇਹਦਾ ਟਰੀਟਮੈਂਟ ਕਰਨ, ਦਿਖਾਉਂਦੇ ਆ ਤੁਹਾਨੂੰ ਸਾਰੀ ਇਹ। ਤੁਸੀਂ ਦੇਖੀ ਹੋਆ ਪਹਿਲਾਂ ਗੱਡੀ ਦਾ ਕਿਆ ਹਾਲਤ ਆ, ਆਹ ਚੈੱਕ ਕਰ ਲਓ, ਬਾਕੀ ਫਿਰ ਤੁਹਾਨੂੰ ਬਾਅਦ ਚ ਦਿਖਾਵਾਂਗੇ।
ਇਹ ਆਹ ਹਾਲ ਆ ਗੱਡੀ ਦਾ, ਆਹ ਦੇਖੋ, ਇਹ ਚੱਲ ਰਿਹਾ ਟਰੀਟਮੈਂਟ। ਇਹਦੇ ਦਿਖਦਾ ਵਧੀਆ ਗੱਡੀ 'ਚ, ਵਿਜ਼ੀਬਿਲਟੀ ਬਹੁਤ ਆ ਹਨਾ ਗੱਡੀ 'ਚ। ਆ ਦੇਖੋ, ਜਿਵੇਂ ਡੱਡੂ ਜਿਹਾ ਹੈਗਾ, ਬਾਹਲਾ ਦਿਖਦਾ। ਜਦੇ ਪਤਾ ਲੱਗਦਾ ਸ਼ੈਂਪੂ ਸ਼ੈਂਪੂ ਕਿਹੜੇ ਹਿਸਾਬ ਨਾਲ ਵਰਤ ਰਿਹਾ। ਐਂ ਲੱਗਦਾ ਹੁੰਦਾ ਵੀ ਹਾਂ ਗੱਡੀ ਟੇਢੀ ਜਿਹੀ ਜਾ ਰਹੀ ਹੈ। ਗੱਡੀਆਂ ਧੋਣ ਤੇ ਮਰਸਡੀ ਲੱਗਿਆ ਲਾਉਣ, ਉਧਰ ਸੀਟਾਂ ਵਾਲੀ ਚੱਲ ਰਹੀ ਕਾਰਵਾਈ, ਇੱਕ ਹੋਰ ਆਈ ਵੀ ਆ। ਅੱਜ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸੋਲੋ ਫੋਰੀਓ ਆ, ਚੱਲ ਰਿਹਾ ਸਿਸਟਮ ਵਧੀਆ। ਸਵਾ ਕੁ ਸੱਤ ਹੋ ਗਏ ਸ਼ਾਮ ਦੇ, ਮੌਸਮ ਸਾਥ ਦੇ ਰਿਹਾ। ਬਾਕੀ ਮਿਲਦੇ ਆ ਕੱਲ੍ਹ ਨੂੰ। ਗੱਭਰੂ ਲੱਗਿਆ ਹੋਇਆ ਗੱਡੀਆਂ ਧੋਣ, ਸ਼ਾਮ ਦਾ ਟਾਈਮ ਹੋ ਗਿਆ। ਹਾਂਜੀ, ਕਰੋ ਚੈੱਕ, ਲੱਗੇ ਚੀਜ਼ ਚਿੱਲੀ ਬਣਾਉਣ ਨਾ, ਸੌਰੀ, ਚਿੱਲੀ ਚਿਕਨ। ਆਹ ਦੇਖੋ, ਕਰੋ ਜੀ ਚੈੱਕ, ਪਕੌੜੇ ਕੱਢ ਲਏ ਚਿਕਨ ਦੇ ਬੋਨਲੈਸ, ਤੇ ਇੱਧਰ ਹੀ ਸਲਾਤਾ, ਮਤਲਬ ਸਲਾਦ। ਤੇ ਇਹਦੇ 'ਚ ਵਧੀਆ ਆਪਾਂ ਨੇ ਹਰੀ ਮਿਰਚ ਪਾਈ ਹੈ, ਲਸਣ ਪਾਇਆ ਤੇ ਅਦਰਕ ਥੋੜ੍ਹਾ ਜਿਹਾ ਮੋਟਾ ਗ੍ਰਾਈਂਡ ਕਰਕੇ ਦਰੜ ਕੇ। ਆ ਪਿਆਜ਼ ਸੱਟੇ ਆ ਇਹਦੇ ਤੇ, ਸ਼ਿਮਲਾ ਮਿਰਚ। ਬਣਾਵਾਂਗੇ ਗੱਲਬਾਤ ਪੂਰੀ। ਲਓ ਜੀ, ਆ ਪਾਤਾ ਹੁਣ ਆਪਾਂ ਨੇ ਆਈਸ ਵਰਗ ਇਹਦੇ 'ਚ, ਥੋੜ੍ਹੀ ਜਿਹੀ ਪਾਈ ਹੈ ਕੈਚਅਪ ਤੇ ਥੋੜ੍ਹੀ ਜਿਹੀ ਪਾਈ ਆ ਆਪਾਂ ਨੇ ਮਤਲਬ ਮਿੱਠੀ ਤੇ ਤਿੱਖੀ ਹੈ ਜਿਹੜੀ ਸੌਸ ਐਗਰੋਡੋਲਚੇ ਪਾਈ ਹੈ ਪਿਕਾਂਤੇ, ਤੇ ਕਿਚਨ ਕਿੰਗ ਪਾਇਆ, ਥੋੜ੍ਹਾ ਜਿਹਾ ਨੂਣ ਪਾਇਆ ਤੇ ਧਨੀਏ ਤੇ ਜੀਰੇ ਵਾਲਾ ਮਸਾਲਾ ਪਾਇਆ ਹਲਕਾ ਜਿਹਾ ਬਸ। ਥੋੜ੍ਹਾ ਜਿਹਾ ਪਾਈ ਹੈ ਇਹਦੇ 'ਚ ਸੋਇਆ ਸੌਸ ਆਪਾਂ ਨੇ ਅੱਧਾ ਕੁ ਚਮਚਾ, ਅੱਧਾ ਚਮਚਾ ਨਿੰਬੂ ਦਾ, ਤੇ ਉਹਦੇ ਬਾਅਦ ਪੰਜ ਸੱਤ ਤੁਪਕੇ ਉਹਦੇ ਪਾਏ ਸਿਰਕੇ ਦੇ।